ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਖਵਾਜਾ ਆਸਿਫ ਹੋਣਾਂ ਨੇ ਪਾਕਿਸਤਾਨੀ ਪਾਰਲੀਮੈਂਟ 'ਚ ਤਕਰੀਰ ਕਰਦਿਆਂ ਹੋਇਆਂ ਈਰਾਨ ਔਰ ਇਸਰਾਈਲੀ ਜੰਗ ਦੇ ਬਾਰੇ ਆਖਿਆ ਹੈ ਕਿ ਪਾਕਿਸਤਾਨ ਸਮੇਤ ਸਾਰੀ ਦੁਨੀਆ ਦੇ ਇਸਲਾਮੀ ਮੁਲਕਾਂ ਨੂੰ ਚਾਹੀਦਾ ਹੈ ਕਿ ਉਹ ਇਸ ਵੇਲੇ ਆਪਸ ਦੇ ਵਿੱਚ ਏਕਤਾ ਜ਼ਾਹਰ ਕਰਨ। ਖਵਾਜਾ ਆਸਿਫ ਹੋਣਾਂ ਨੇ ਮੰਗ ਕੀਤੀ ਹੈ ਕਿ ਇਸਰਾਈਲ ਦੇ ਈਰਾਨ ਦੇ ਉੱਤੇ ਹਮਲੇ ਤੋਂ ਬਾਅਦ ਸਾਰੇ ਇਸਲਾਮੀ ਮੁਲਕ ਯਾਦ ਰੱਖਣ ਤੇ ਇੱਕ ਤੋਂ ਬਾਅਦ ਦੂਜੇ ਦੀ ਵਾਰੀ ਵੀ ਆ ਸਕਦੀ ਹੈ। ਉਹਨਾਂ ਨੇ ਆਖਿਆ ਕਿ ਇਹ ਉਹ ਮੌਕਾ ਹੈ ਕਿ ਜਦੋਂ ਦੁਨੀਆ ਭਰ ਦੇ ਉਹ ਇਸਲਾਮੀ ਮੁਲਕ ਜਿਨ੍ਹਾਂ ਦਾ ਇਸਰਾਈਲ ਦੇ ਨਾਲ ਲੈਣਾ ਦੇਣਾ ਹੈ ਔਰ ਉਹ ਇਸਰਾਈਲ ਨੂੰ ਮੰਨਦੇ ਨੇ, ਉਹ ਇਹਨੂੰ ਡਿਨਾਈ ਕਰ ਦੇਣ ਔਰ ਇਸਰਾਈਲ ਦੇ ਨਾਲ ਹਰ ਕਿਸਮ ਦੇ ਤਾਲੁਕ ਵਾਸਤੇ ਨੂੰ ਮੁਕਾ ਦੇਣ। ਯਾਦ ਰਵੇ ਕਿ ਖਵਾਜਾ ਆਸਿਫ ਦਾ ਇਹ ਬਿਆਨ ਐਨ ਉਸ ਵੇਲੇ ਸਾਹਮਣੇ ਆਇਆ ਆ ਜਦੋਂ ਅਮਰੀਕੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾਂ ਨੇ ਈਰਾਨੀ ਸ਼ਹਿਰੀਆਂ ਨੂੰ ਈਰਾਨ ਦੀ ਰਾਜਧਾਨੀ ਤਹਿਰਾਨ ਵਿਹਲਾ ਕਰਨ ਨੂੰ ਕਹਿ ਦਿੱਤਾ ਹੈ। ਖਵਾਜਾ ਆਸਿਫ ਨੇ ਆਪਣੇ ਬਿਆਨ ਦੇ ਵਿੱਚ ਆਖਿਆ ਹੈ ਕਿ ਇਸਰਾਈਲ ਵੱਲੋਂ ਗਜ਼ਾ ਦੇ ਵਿੱਚ ਜੋ ਗੈਰ ਇਨਸਾਨੀ ਸਲੂਕ ਕੀਤਾ ਗਿਆ, ਮਾਸੂਮ ਬੱਚਿਆਂ ਨੂੰ ਕਤਲ ਕੀਤਾ ਗਿਆ, ਇਹੋ ਜਿਹੇ ਕਾਤਲ ਦੇ ਨਾਲ ਕਿਸੇ ਇਸਲਾਮੀ ਮੁਲਕ ਨੂੰ ਸੰਬੰਧ ਨਹੀਂ ਰੱਖਣਾ ਚਾਹੀਦਾ। ਖਵਾਜਾ ਆਸਿਫ ਹੋਣਾਂ ਨੇ ਨੈਸ਼ਨਲ ਅਸੈਂਬਲੀ 'ਚ ਇਹ ਤਕਰੀਰ ਕਰਦਿਆਂ ਹੋਇਆਂ ਇਹ ਵੀ ਯਾਦ ਦਿਵਾਇਆ ਕਿ ਮੈਂ ਹਕੂਮਤ ਦਾ ਹਿੱਸਾ ਹਾਂ ਔਰ ਮੈਂ ਇਸ ਪਾਰਲੀਮੈਂਟ ਦੇ ਵਿੱਚ ਖਲੋ ਕੇ ਇਹ ਮੰਗ ਕਰਨਾ ਹਾਂ ਕਿ ਸਾਰੇ ਇਸਲਾਮੀ ਮੁਲਕ ਇਸਰਾਈਲ ਦੇ ਨਾਲ ਲੈਣਾ ਦੇਣਾ ਮੁਕਾ ਦੇਣ।